ਜਿਹੜੀ ਹਰਿਆਣਾ ਪੁਲਿਸ ਨੇ ਕਿਸਾਨਾਂ ਉੱਤੇ ਇੰਨੀ ਤਸ਼ੱਦਦ ਕੀਤੀ, ਉਹਨਾਂ ਨੂੰ ਵੀ ਕੇਂਦਰ ਦੀ ਮੋਦੀ ਸਰਕਾਰ ਵੱਲੋਂ ਪੰਦਰਾਂ ਅਗਸਤ ਨੂੰ ਸਨਮਾਨਿਤ ਕਰਨ ਦਾ ਐਲਾਨ ਕੀਤਾ ਗਿਆ ਹੈ, ਜਿਸ ਨੂੰ ਲੈ ਕੇ ਕਿਸਾਨਾਂ ਦੇ ਵਿੱਚ ਭਾਰੀ ਰੋਸ ਹੈ ਤੇ ਅੱਜ ਅੰਮ੍ਰਿਤਸਰ ਵਿਖੇ ਵਰਦੇ ਮੀਂਹ 'ਚ ਕਿਸਾਨਾਂ ਨੇ ਮੋਦੀ ਸਰਕਾਰ ਦਾ ਪੁਤਲਾ ਫੂਕ ਕੇ ਆਪਣਾ ਰੋਸ ਜ਼ਾਹਰ ਕੀਤਾ।
ਉਹ ਜਿਹੜੀ ਆ ਉਹ ਇਹਨਾਂ ਨੂੰ ਪੰਦਰਾਂ ਅਗਸਤ ਨੂੰ ਸਨਮਾਨ ਕਰਨਾ ਚਾਹੁੰਦੀ ਆ ਔਰ ਸਾਡਾ ਇੱਥੇ ਬਹੁਤ ਤਗੜਾ ਵਿਰੋਧ ਆ ਵੀ ਜਿੰਨਾ ਅਧਿਕਾਰੀਆਂ ਨੇ, ਚਾਹੇ ਸ਼ੰਭੂ ਬਾਰਡਰ ਹੋਵੇ, ਚਾਹੇ ਖਨੌਰੀ, ਚਾਹੇ ਹੋਰ ਬਾਰਡਰ ਹੋਣ, ਉੱਥੇ ਯੋਜਨਾਬੰਦੀ ਕਰਕੇ ਜਿਵੇਂ ਕਿਸਾਨਾਂ ਤੇ ਜ਼ੁਲਮ ਕੀਤਾ, ਜਿਵੇਂ ਉਹਨਾਂ ਤੇ ਐਸਐਲਆਰ ਦੇ ਫਾਇਰ ਕੀਤੇ, ਜਿਵੇਂ ਜਿਵੇਂ ਉਹਨਾਂ ਤੇ ਐਸਐਲਆਰ ਦੇ ਫਾਇਰ ਕੀਤੇ, ਇਹ ਤੋਂ ਗਾਹਾਂ ਉਹਨਾਂ ਦੇ ਉੱਤੇ ਸ਼ਾਰਟ ਗਨ, ਪੈਲਟ ਗਨ, ਰਬੜ ਦੀਆਂ ਗੋਲੀਆਂ ਔਰ ਇਹ ਸਿਫਾਰਸ਼ ਵਿੱਚ ਲਿਖਿਆ ਗਿਆ ਵੀ ਇਹਨਾਂ ਨੇ ਡਰੋਨਾਂ ਰਾਹੀਂ ਜਿਹੜੇ ਹਜ਼ਾਰਾਂ ਹਜ਼ਾਰ ਜ਼ਹਿਰੀਲੀਆਂ ਗੈਸਾਂ ਦੇ ਸ਼ੈੱਲ ਮਾਰੇ, ਉਹ ਕਹਿੰਦੇ ਉਹ ਯੋਜਨਾ ਬਹੁਤ ਵਧੀਆ ਸੀਗੀ ਔਰ ਉਹਦੇ ਵਿੱਚ ਸ਼ਹੀਦ ਸੁਭਕਰਨ ਸ਼ਹੀਦ ਹੋਇਆ ਵਾ ਔਰ ਚਾਰ ਸੌ ਤੇਤੀ ਸਾਡੇ ਕਿਸਾਨ ਨੌਜਵਾਨ ਜ਼ਖਮੀ ਹੋਏ ਆ, ਜਿਨ੍ਹਾਂ ਦੀਆਂ ਛੇ ਦੀਆਂ ਇੱਕ ਇੱਕ ਅੱਖ ਚਲੀ ਗਈ ਆ ਤੋਂ ਗੰਭੀਰ ਜ਼ਖਮੀ ਵੀ ਹੋਏ ਆ। ਔਰ ਜੋ ਜ਼ਬਰ ਕੀਤਾ, ਅਸੀਂ ਕਹਿੰਦੇ ਵੀ ਕਿ ਦੇਸ਼ ਦੇ ਕਿਸਾਨਾਂ ਮਜ਼ਦੂਰਾਂ ਤੇ ਜ਼ੁਲਮ ਕਰਨ ਵਾਲੇ ਅਧਿਕਾਰੀਆਂ ਨੂੰ ਜੇ ਸਨਮਾਨ ਕਰੋਗੇ ਤੇ ਦੇਸ਼ ਵਿੱਚ ਸੰਦੇਸ਼ ਕੀ ਜਾਊਗਾ? ਕਿ ਜਲਿਆਂ ਵਾਲੇ ਬਾਗ ਵਾਲਾ ਸੰਦੇਸ਼ ਜਾਊਗਾ ਕਿ ਅਸੀਂ ਵਿਦੇਸ਼ੀ ਧਰਤੀ ਤੇ ਆ? ਤਾਂ ਇਹ ਸਨਮਾਨ ਰੱਦ ਹੋਣਾ ਚਾਹੀਦਾ। ਮੈਂ ਤੁਹਾਨੂੰ ਉਹਨਾਂ ਅਧਿਕਾਰੀਆਂ ਦੇ ਨਾਂ ਦੱਸਣਾ ਚਾਹਾਂਗਾ ਜਿਨ੍ਹਾਂ ਦਾ ਸਨਮਾਨ। ਇੱਕ ਤਾਂ ਹੈਗੇ ਆ ਸ਼ਿਬਾਸ਼ ਕਵੀਰਾਜ, ਆਈਜੀਪੀ ਕਰਨਾਲ, ਜਗਦੀਸ਼ ਰੰਧਾਵਾ, ਐਸਪੀ ਕੁਰੂਕਸ਼ੇਤਰ, ਸੁਮਿਤ ਕੁਮਾਰ, ਐਸਪੀ ਜੀਂਦ, ਨਰਿੰਦਰ ਸਿੰਘ ਡੀ।